सारे अनुजी सृष्टि के रचेता की जाए राम राम सतब हेल्पफुल एन जी ओ वेलफेयर सोसाइटी नर्स सेवा नारायण सेवा फ्री डायलसी सेंटर लुधियाना जब्दी पंचम हॉस्पिटल मोबाइल नंबर नाइन एट वन फोर सेवन थ्री टू वन टू जीरो अठानवे एक सौ एक सौ मेरे दोस्तों ਏ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਤੁਹਾਨੂੰ ਮੇਰੇ ਲਈ ਨਹੀਂ ਕਰਨੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਹਿੰਦੇ ਸੋਚੋ ਕਿ ਮੈਂ ਆਪਣੀ ਵਾਅਦਾਈ ਕਰਨ ਲਈ ਤੁਹਾਡੇ ਕੋਲ ਆ ਵੀਡੀਓ ਕਹਿ ਰਿਹਾ ਸ਼ੇਅਰ ਕਰਿਓ ਤੁਹਾਡਾ ਕਰਤੱਵ ਹੈ ਬੰਦਾ ਇਹ ਖਿਆਲ ਰੱਖਿਓ ਤੁਹਾਡਾ ਕਰਤੱਵ ਹੈ ਬੰਦਾ ਤੁਹਾਨੂੰ ਦੱਸਣ ਜਾ ਰਿਹਾ ਡੈਲਸੀ ਸੈਂਟਰ ਹੈਗਾ ਬਿਲਕੁਲ ਫ੍ਰੀ ਆਫ ਕੋਸਟ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡੈਲਸੀ ਸੈਂਟਰ ਹੈ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡੈਲਸੀ ਸੈਂਟਰ ਹੈ ਜਿੱਦੇ ਕੋਈ ਕੈਸ਼ ਕਾਊਂਟਰ ਨਹੀਂ ਹੈਗਾ ਜਿੱਥੇ ਤੱਕ ਇਹਦੀ ਕੰਟੀਨਿਊ ਵੀ ਫਿਰਿਆ ਸਾਡੇ ਤੀਸਰੀ ਸ਼ਿਫਟ ਜਿਹੜੀ ਕਿ ਸੋਮਵਾਰ ਤੋਂ ਸਾਡੀ ਚੱਲੂ ਹੋ ਰਹੀ ਹੈ ਵੀਡੀਓ ਤਾਂ ਸ਼ੇਅਰ ਕਰਨੀ ਹੈਗੀ ਕਿਉਂਕਿ ਵੱਤ ਤੋਂ ਵੱਧ ਜਿਹੜੇ ਡਾਇਲਸਿਸ ਮਰੀਜ਼ ਨੇ ਜਿਹੜੇ ਜ਼ਰੂਰਤਬੰਦ ਮਰੀਜ਼ ਆ ਉਹਨਾਂ ਕੋਲੇ ਵੀਡੀਓ ਪਹੁੰਚ ਚੱਕੇ ਔਰ ਤੁਹਾਨੂੰ ਮੈਂ ਦੱਸ ਦੇਣਾ ਇੱਕ ਡਾਇਲਸਿਸ ਮਰੀਜ਼ ਦਾ ਮਹੀਨੇ ਦਾ ਖਰਚਾ 40000 ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਹੋਗਾ ਜਿਹਦੇ ਕੋਲੇ ਵੀਡੀਓ ਪਹੁੰਚੂਗੀ ਉਹਦੇ ਉਨੇ ਹੀ ਪੈਸੇ ਬਚਣਗੇ ਤੇ ਤੁਹਾਨੂੰ ਪੁੰਨੇ ਪ੍ਰਾਪਤ ਹੋਊਗਾ ਜੇ ਕਿਸੇ ਦਾਨੀ ਸੱਜਣ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਤਾਂ ਵੀ ਤੁਹਾਨੂੰ ਪੁੰਨੇ ਪ੍ਰਾਪਤੀ ਹੋਗੀ ਇਸ ਕਰਕੇ ਮੇਰੇ ਲਈ ਨਾ ਕਰਿਓ ਜੇ ਸੋਚਦੇ ਹੋ ਕਿ ਦੀਪਕ ਅਗਲੇ ਕਿਸੇ ਨਾਲ ਕਰਨੇ ਨਾ ਕਰਿਓ ਯਾਰ ਜੇ ਤੁਸੀਂ ਪੁੰਨ ਖਟਣਾ ਹੈਗਾ ਪੁੰਨੇ ਦੀ ਪ੍ਰਾਪਤੀ ਖਟਣੀ ਹੈਗੇ ਤੇ ਆ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪ ਚ WhatsApp ਤੇ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਡਲਸੀ ਮਰੀਜ਼ਾਂ ਤੱਕ ਪਹੁੰਚ ਜਾਕੇ ਕਿਉਂਕਿ ਸਾਡੀ ਆਲਰੇਡੀ 24 ਮਸ਼ੀਨਾਂ ਚੱਲ ਰਹੀਆਂ 48 ਮਰੀਜ਼ ਰੋਜ਼ ਸੇਵਾ ਲੈ ਰਹੇ ਨੇ ਡਲਸੀ ਦੀ ਤੀਜੀ ਸ਼ਿਫਟ ਨਾਲ 24 72 72 ਮਰੀਜ਼ਾਂ ਨੂੰ ਇਹ ਸੇਵਾ ਅਸੀਂ ਦੇ ਸਕਾਂਗੇ ਔਰ ਤੁਹਾਨੂੰ ਦੱਸ ਰਿਹਾ ਅਗਲੇ ਮਹੀਨੇ 11 ਮਹੀਨਾ ਸਾਡੀਆਂ ਹੋਰ ਲੱਗਣ ਜਾ ਰਹੀਆਂ ਉਸ ਤੋਂ ਬਾਅਦ ਇਹ ਸੇਵਾ ਤਕਰੀਬਨ 35 ਮਹੀਨਾ 105 ਮਰੀਜ਼ਾਂ ਨੂੰ ਡੇਲੀ ਮਿਲੂਗੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੇਰੇ ਦੋਸਤੋ ਇਹ ਵੀਡੀਓ ਡੈਲਸੀਜ਼ ਮਰੀਜ਼ਾਂ ਲਈ ਸ਼ੇਅਰ ਕਰਨੀ ਹੈ ਫਿਰ ਤੁਹਾਨੂੰ ਮੈਂ ਬਾਰ ਬਾਰ ਕਹਿ ਰਿਹਾ ਮੇਰੇ ਲਈ ਨਾ ਕਰਿਓ ਡੈਲਸੀਜ਼ ਮਰੀਜ਼ ਲਈ ਇਹ ਡੈਲਸ ਤੁਸੀਂ ਪੋਸਟ ਸ਼ੇਅਰ ਕਰੋਗੇ ਪੁੰਨੇ ਦੀ ਪ੍ਰਾਪਤੀ ਤੁਹਾਨੂੰ ਹੋਣੀ ਹੈ ਤੁਹਾਡੇ ਪਰਿਵਾਰ ਨੂੰ ਹੋਣੀ ਹੈ ਤੁਹਾਡੇ ਬਿਜ਼ਨਸ ਨੂੰ ਹੋਣੀ ਹੈ ਤੁਹਾਨੂੰ ਮੈਂ ਦਾ ਕਿਉਂਕਿ ਕਿਸੇ ਵੀ ਡੈਲਸ ਦੇ ਮਰੀਜ਼ ਆਤੀ ਤੋ 1 ਲੱਖ ਰੁਪਏ ਤੱਕ ਹਰ ਮਹੀਨੇ ਤੁਸੀਂ ਬਚਾਓਗੇ ਜਿਹੜਾ ਮਰੀਜ਼ ਤੁਹਾਡੀ ਆ ਪੋਸਟ ਨੂੰ ਦੇਖ ਕੇ ਸ਼ੇਅਰ ਦੀ ਪੋਸਟ ਨੂੰ ਦੇਖ ਕੇ ਇੱਥੇ ਮਰੀਜ਼ ਜਾਊਗਾ ਤੇ ਮੇਰੇ ਦੋਸਤੋ ਸਾਡੇ ਨਾਲ ਜੁੜੋ ਇਹ ਡੈਲਸੀ ਸੈਂਟਰ ਹੈ ਬਿਲਕੁਲ ਫਰੀ ਆਫ ਕੋਸਟ ਹੈ ਤੁਸੀਂ ਮਰੀਜ਼ਾਂ ਨੂੰ ਵੀ ਪੁੱਛ ਸਕਦੇ ਹੋ ਇੱਥੇ ਆ ਕੇ ਪਹਿਲਾਂ ਇੱਥੇ ਆ ਕੇ ਤੁਸੀਂ ਇਹ ਡੈਲਸੀ ਸੈਂਟਰ ਨੂੰ ਦੇਖੋ ਫਿਰ ਜਿਨ੍ਹਾਂ ਨੇ ਪਰਮਾਤਮਾ ਨੇ ਦਿੱਤਾ ਹੈਗਾ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਸੀਂ ਇਹ ਡੈਲਸੀ ਸੈਂਟਰ ਪਹਿਲਾਂ ਦੇਖੋ ਫਿਰ ਜੇ ਤੁਹਾਡੀ ਇੱਛਾ ਹੋਊਗੀ ਦਾਨ ਦੇਣ ਦੀ ਦਿਓ ਨਹੀਂ ਰਿਹਾ ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਆਗੀ ਇਹ ਪਰਮਾਤਮਾ ਦਾ ਉਹ ਮੰਦਰ ਹੈ ਜਿੱਥੇ ਆ ਕੇ ਤੁਹਾਡੀ ਹਰ ਮਨੋ ਕਾਮਨਾ ਪੂਰੀ ਹੁੰਦੀ ਮੈਂ ਤੁਹਾਨੂੰ ਦੱਸਦਾ ਦੇਖੋ ਧਾਰਮਿਕ ਸਥਾਨ ਹੈ ਮੰਦਿਰ ਹੈ ਗੁਰਦੁਆਰਾ ਹੈ ਮਸਜਿਦ ਚਰਚਾ ਆਪਣੇ ਬਣਾਏ ਹੋਏ ਨੇ ਆ ਜਿਹੜਾ ਹੈਗਾ ਇੱਥੇ ਇਹ ਪ੍ਰਮਾਤਮਾ ਦਾ ਬਣਾਇਆ ਡੈਲਸੀ ਸੈਂਟਰ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਣ ਮਿਲ ਰਿਹਾ ਮੈਂ ਤੁਹਾਨੂੰ ਇਹ ਗੱਲ ਦੱਸਦਾ ਇਸ ਗੱਲ ਦਾ ਬੁਰਾ ਨਾ ਮਨਾਇਓ ਤੁਹਾਡੇ ਵੀ ਆਪਣੇ ਰਾਈਟ ਹੈ ਸੀ ਵੀਡੀਓ ਉਸ ਤਰ੍ਹਾਂ ਬੜੀਆਂ ਸ਼ੇਅਰ ਕਰਦੇ ਨੇ ਅੱਜ ਕੋਈ ਲੜਾਈ ਝਗੜਾ ਦੰਗਾ ਪਸਾਦ ਹੋ ਜਵੇ ਆ ਹੋ ਗਿਆ ਲੱਲਾ ਪੱਬਾ ਫਟਾਫਟ ਵੀਡੀਓ ਸ਼ੇਅਰ ਕਰਦੇ ਨੇ ਆਪਾਂ ਤੇ ਹੁਣ ਤੁਹਾਡਾ ਰਾਈਟ ਦੇਖਦਾ ਕਿੰਨਾ ਖਾਗਾ ਇਹ ਵੀਡੀਓ ਜਿਹੜਾ ਦੇਖੂਗਾ ਉਹ ਸ਼ੇਅਰ ਕਰਿਓ ਮੈਂ ਤੁਹਾਨੂੰ ਕਹਿ ਰਿਹਾ ਪਰਮਾਤਮਾ ਤੁਹਾਨੂੰ ਸੁਖ ਸ਼ਾਂਤੀ ਦੇਊਗਾ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਔਰ ਮੈਂ ਲੁਧਿਆਣਾ ਵਾਲੇ ਨੂੰ ਪੰਜਾਬੀਆਂ ਨੂੰ ਇਹ ਕਹਿ ਰਿਹਾ ਜੇ ਪਰਮਾਤਮਾ ਦਾ ਮੰਦਿਰ ਦੇਖਣਾ ਇੱਥੇ ਚਲਦੀ ਫਿਰਦਾ ਮੂਰਤੀਆਂ ਨੇ ਇੱਥੇ ਹਰ ਪਰਮਾਤਮਾ ਦਾ ਵਾਸ ਹੈ ਮੇਰੇ ਵਾਹਿਗੁਰੂ ਦਾ ਇੱਥੇ ਵਾਸ ਹੈ ਆਈ ਮੰਦਿਰ ਹੈ ਆਈ ਗੁਰਦੁਆਰਾ ਹੈ ਮਸਜਿਦ ਹੈ ਚਾਰ ਚਾ ਸਭ ਕੁਝ ਇੱਥੇ ਹੀ ਹੈ ਪਰਮਾਤਮਾ ਲੋਕਾਂ ਚ ਆਗਾ ਕਿਤੇ ਧਾਰਮਿਕ ਸਥਾਨਾਂ ਚ ਪਰਮਾਤਮਾ ਨਹੀਂ ਹੈ ਉੱਥੇ ਮੰਦੀ ਸ਼ਾਂਤੀ ਮਿਲਦੀ ਹੈ ਧਰਮ ਫਿਰ ਸਾਰੇ ਤਿਆ ਤਾਂ ਪਸਿਆ ਕਰੋ ਪੁੰਨਿਆ ਕਰੋ ਪਰਮਾਤਮਾ ਦਾ ਨਾਮ ਲਓ ਉਹ ਤਾਂ ਘਰੇ ਬੈਠ ਕੇ ਵੀ ਸਾਰਾ ਕੁਝ ਹੋਰ ਬਿਜ਼ਨਸ 'ਚ ਬੈਠ ਕੇ ਚਲਦੇ ਫਿਰਦੇ ਵੀ ਲੈ ਸਕਦੇ ਤੁਸੀਂ ਠੀਕ ਹੈ ਨਾ ਮੇਰੇ ਦੋਸਤੋ ਫਿਰ ਤੁਹਾਨੂੰ ਮੈਂ ਲਾਸਟ ਹੱਥ ਜੋੜ ਕੇ ਕਹਿ ਰਿਹਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਫਿਰ ਤੁਹਾਨੂੰ ਮੈਂ ਲਾਸਟ ਆਪਣਾ ਮੋਬਾਈਲ ਨੰਬਰ 9814732120 9814732120 ਜੈ ਹਿੰਦ ਜੈ ਭਾਰਤ